ਸਤਿ ਸ਼੍ਰੀ ਅਕਾਲ। ਅੱਜ ਨੌਂ ਜੂਨ ਦੋ ਹਜ਼ਾਰ ਪੱਚੀ ਤੇ ਉੱਤਰੀ ਭਾਰਤ ਵਿੱਚ ਗਰਮੀ ਦਾ ਕਹਿਰ ਮਤਲਬ ਬਹੁਤ ਜ਼ਿਆਦਾ ਵਧਿਆ ਹੋਇਆ ਹੈ।
ਹਾਂਜੀ, ਬਿਲਕੁਲ, ਹਾਲਾਤ ਕਾਫੀ ਗੰਭੀਰ ਨੇ।
ਸਾਡੇ ਕੋਲ ਕਈ ਰਿਪੋਰਟਾਂ ਨੇ ਜੀ ਜਿਹੜੀਆਂ ਇਸ ਗੰਭੀਰ ਗਰਮੀ ਦੀ ਲਹਿਰ ਦਾ ਵਿਸ਼ਲੇਸ਼ਣ ਕਰ ਰਹੀਆਂ ਨੇ। ਤੇ ਇਹ ਸਿਰਫ ਅੱਜ ਦੀ ਗੱਲ ਨਹੀਂ, ਅ, ਮਾਰਚ ਤੋਂ ਹੀ ਮੌਸਮ ਕੁਝ ਗਰਮ ਚੱਲ ਰਿਹਾ ਸੀ।
ਹਾਂਜੀ, ਆਮ ਨਾਲੋਂ ਵੱਧ।
ਅੱਜ ਆਪਾਂ ਇਸ ਸਥਿਤੀ ਨੂੰ ਥੋੜਾ ਸਮਝਣ ਦੀ ਕੋਸ਼ਿਸ਼ ਕਰਾਂਗੇ, ਮਤਲਬ ਹਾਲਾਤ ਕਿੰਨੇ ਗੰਭੀਰ ਨੇ, ਅੱਗੇ ਕੀ ਉਮੀਦ ਹੈ ਤੇ ਬਚਾਅ ਲਈ ਕੀ ਜ਼ਰੂਰੀ ਹੈ।
ਬਿਲਕੁਲ ਜੀ, ਇਹ ਸਮਝਣਾ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜਦੋਂ ਅੰਕੜੇ ਦੇਖੀਏ। ਦੇਖੋ, ਅੱਜ ਕਾਨਪੁਰ ਦਾ ਤਾਪਮਾਨ ਬਿਆਲੀ ਪੁਆਇੰਟ ਨੌਂ ਡਿਗਰੀ ਸੈਲਸੀਅਸ।
ਓਹੋ, ਇਸ ਸੀਜ਼ਨ ਦਾ ਸਭ ਤੋਂ ਵੱਧ।
ਹਾਂਜੀ, ਇਸ ਸੀਜ਼ਨ ਦਾ ਰਿਕਾਰਡ ਹੈ ਜੀ। ਪਰ ਇਹ ਸਿਰਫ ਇੱਕ ਸ਼ਹਿਰ ਦੀ ਗੱਲ ਨਹੀਂ ਹੈ। I M D, ਮਤਲਬ ਭਾਰਤ ਮੌਸਮ ਵਿਭਾਗ, ਉਹ ਕਹਿ ਰਹੇ ਨੇ ਕਿ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਇਹਨਾਂ ਸਾਰੇ ਇਲਾਕਿਆਂ 'ਚ ਨਾ ਆਮ ਨਾਲੋਂ ਦੋ ਤੋਂ ਚਾਰ ਦਿਨ ਵੱਧ ਹੀਟਵੇਵ ਵਾਲੇ ਰਹਿਣ ਦੀ ਉਮੀਦ ਹੈ ਇਸ ਵਾਰ।
ਦੋ ਤੋਂ ਚਾਰ ਦਿਨ ਵੱਧ, ਇਹ ਤਾਂ ਕਾਫੀ ਜ਼ਿਆਦਾ ਫਰਕ ਪੈ ਗਿਆ।
ਹਾਂਜੀ, ਇਹ ਇੱਕ ਵੱਡੇ ਪੈਟਰਨ ਵੱਲ ਇਸ਼ਾਰਾ ਕਰਦਾ ਹੈ ਅਸਲ 'ਚ।
ਤੇ ਇਸ ਵੇਲੇ ਇਹ ਚੇਤਾਵਨੀਆਂ ਵੀ ਚੱਲ ਰਹੀਆਂ ਨੇ ਕਈ ਥਾਂ।
ਬਿਲਕੁਲ।
ਜਿਵੇਂ ਕਾਨਪੁਰ ਲਈ ਸੁਣਿਆ ਗਿਆਰਾਂ ਜੂਨ ਤੱਕ ਕੋਈ ਰਾਹਤ ਨਹੀਂ, ਫਿਰ ਸ਼ਾਇਦ ਕੁਝ ਮੀਂਹ ਜਾਂ ਹਨੇਰੀ ਆਵੇ।
ਹਾਂਜੀ, ਉੱਥੇ ਹਾਲੇ ਦੋ ਦਿਨ ਹੋਰ ਸਖਤ ਨੇ, ਗਿਆਰਾਂ ਤੋਂ ਬਾਅਦ ਹੀ ਕੁਝ ਬਦਲਾਅ ਦੀ ਆਸ ਹੈ।
ਤੇ ਹੈਰਾਨੀ ਦੀ ਗੱਲ ਇਹ ਵੀ ਲੱਗੀ ਕਿ ਹਿਮਾਚਲ 'ਚ ਵੀ ਗਰਮੀ ਹੈ, ਧਰਮਸ਼ਾਲਾ ਵਰਗੀ ਥਾਂ ਤੇ ਵੀ ਪੈਂਤੀ ਡਿਗਰੀ ਤੋਂ ਉੱਪਰ।
ਹਾਂਜੀ, ਇਹ ਦੇਖੋ, ਆਮ ਨਾਲੋਂ ਦੋ ਤੋਂ ਪੰਜ ਡਿਗਰੀ ਵੱਧ ਹੈ ਪਹਾੜੀ ਇਲਾਕਿਆਂ 'ਚ ਵੀ। ਉੱਥੇ ਵੀ ਸ਼ਾਇਦ ਤੇਰਾਂ ਜੂਨ ਦੇ ਆਸ-ਪਾਸ ਕਿਤੇ ਗਰਜ ਨਾਲ ਛਿੱਟੇ ਪੈ ਸਕਦੇ ਨੇ, ਪਰ ਹਾਲੇ ਤਾਂ ਗਰਮੀ ਹੈ।
ਅੱਛਾ, ਤੇ ਦਿੱਲੀ ਐਨਸੀਆਰ ਦਾ ਕੀ ਹਾਲ ਹੈ?
ਦਿੱਲੀ ਐਨਸੀਆਰ ਵਿੱਚ ਯੈਲੋ ਅਲਰਟ ਹੈ ਜੀ, ਮਤਲਬ ਲੋਕਾਂ ਨੂੰ ਸਾਵਧਾਨ ਰਹਿਣ ਦੀ ਲੋੜ ਹੈ। ਅਗਲੇ ਦੋ ਦਿਨ ਤਾਂ ਉੱਥੇ ਵੀ ਗਰਮੀ ਸਿਖਰ ਤੇ ਰਹਿ ਸਕਦੀ ਹੈ। ਹਾਂ, ਬਾਰਾਂ ਜੂਨ ਤੋਂ ਥੋੜੀ ਬੱਦਲਵਾਈ ਜਾਂ ਹਲਕੀ ਬਾਰਿਸ਼ ਦੀ ਉਮੀਦ ਬਣ ਰਹੀ ਹੈ।
ਪਰ ਰਾਜਸਥਾਨ ਤੇ ਯੂਪੀ ਲਈ ਤਾਂ ਸ਼ਾਇਦ ਹੋਰ ਗੰਭੀਰ ਚੇਤਾਵਨੀ ਹੈ।
ਹਾਂਜੀ, ਉੱਥੇ ਗੰਭੀਰ ਹੀਟ ਵੇਵ ਦੀ ਚੇਤਾਵਨੀ ਹੈ, ਉਹ ਜ਼ਿਆਦਾ ਖਤਰਨਾਕ ਸਥਿਤੀ ਹੁੰਦੀ ਹੈ। ਪੂਰੇ ਉੱਤਰ ਪੱਛਮੀ ਭਾਰਤ ਲਈ, ਮਤਲਬ ਦਿੱਲੀ, ਪੰਜਾਬ, ਹਰਿਆਣਾ, ਇੱਥੇ ਇਸ ਹਫ਼ਤੇ ਮੀਂਹ ਦੀ ਕੋਈ ਖਾਸ ਉਮੀਦ ਨਹੀਂ ਰੱਖਣੀ ਚਾਹੀਦੀ।
ਅੱਛਾ।
ਤਾਪਮਾਨ ਰਾਜਸਥਾਨ 'ਚ ਤਾਂ ਅਠਤਾਲੀ ਡਿਗਰੀ ਤੱਕ ਵੀ ਜਾ ਸਕਦਾ ਹੈ ਤੇ ਪੰਜਾਬ, ਹਰਿਆਣਾ 'ਚ ਵੀ ਚੁਤਾਲੀ ਪੰਤਾਲੀ ਡਿਗਰੀ ਜਾਂ ਕਿਤੇ-ਕਿਤੇ ਇਸ ਤੋਂ ਵੀ ਵੱਧ।
ਹੂੰ। ਅਠਤਾਲੀ ਡਿਗਰੀ ਬਹੁਤ ਜ਼ਿਆਦਾ ਹੈ। ਤਾਂ ਫਿਰ ਅ, ਅ, ਰਾਹਤ ਕਦੋਂ ਕੁ ਮਿਲੇਗੀ? ਮਾਨਸੂਨ ਬਾਰੇ ਕੋਈ ਅਪਡੇਟ ਹੈ ਜੀ?
ਹਾਂਜੀ, ਦੇਖੋ, ਆਈਐਮਡੀ ਦਾ ਅਨੁਮਾਨ ਤਾਂ ਇਹੀ ਕਹਿੰਦਾ ਹੈ ਕਿ ਜੂਨ ਮਹੀਨੇ 'ਚ ਕੁੱਲ ਮਿਲਾ ਕੇ ਬਾਰਿਸ਼ ਆਮ ਨਾਲੋਂ ਵੱਧ ਹੋ ਸਕਦੀ ਹੈ।
ਅੱਛਾ, ਇਹ ਤਾਂ ਚੰਗੀ ਖਬਰ ਹੈ।
ਹਾਂ, ਪਰ ਇਸ ਦਾ ਮਤਲਬ ਇਹ ਨਹੀਂ ਕਿ ਰਾਹਤ ਬਸ ਹੁਣੇ ਮਿਲ ਜਾਏਗੀ। ਮਹੀਨੇ ਦਾ ਪਹਿਲਾ ਅੱਧ, ਖਾਸ ਕਰਕੇ ਆਹ ਵਾਲਾ ਹਫ਼ਤਾ ਨੌਂ ਤੋਂ ਪੰਦਰਾਂ ਜੂਨ, ਇਹ ਬਹੁਤ ਗਰਮ ਤੇ ਖੁਸ਼ਕ ਰਹਿਣ ਵਾਲਾ ਹੈ।
ਓ,
ਹਾਂ, ਗਿਆਰਾਂ ਤੋਂ ਪੰਦਰਾਂ ਜੂਨ ਦੇ ਵਿੱਚ ਕਿਤੇ-ਕਿਤੇ ਧੂੜ ਭਰੀਆਂ ਹਨੇਰੀਆਂ ਜਾਂ ਪ੍ਰੀ ਮੌਨਸੂਨ ਸ਼ਾਵਰ ਜ਼ਰੂਰ ਆ ਸਕਦੇ ਨੇ, ਪਰ ਜਿਹੜੀ ਅਸਲ ਰਾਹਤ ਹੈ, ਉਹ ਸ਼ਾਇਦ ਮਹੀਨੇ ਦੇ ਦੂਜੇ ਹਿੱਸੇ 'ਚ ਹੀ ਮਿਲੇਗੀ।
ਇਹ ਵੀ ਸੁਣਿਆ ਸੀ ਕਿ ਭਵਿੱਖਬਾਣੀ ਲਈ ਕੋਈ ਨਵਾਂ ਸਿਸਟਮ ਆਇਆ ਹੈ, B F S।
ਹਾਂਜੀ, ਭਾਰਤ ਫੋਰਕਾਸਟਿੰਗ ਸਿਸਟਮ। ਇਹ ਨਵਾਂ ਹੈ, ਜ਼ਿਆਦਾ ਸ਼ਕਤੀਸ਼ਾਲੀ ਕੰਪਿਊਟਰ ਮਾਡਲਾਂ ਤੇ ਆਧਾਰਿਤ ਹੈ। ਉਮੀਦ ਹੈ ਕਿ ਇਸ ਨਾਲ ਅ, ਛੋਟੇ ਇਲਾਕਿਆਂ ਲਈ ਵੀ ਵਧੇਰੇ ਸਟੀਕ ਭਵਿੱਖਬਾਣੀ ਹੋ ਸਕੇਗੀ।
ਚਲੋ, ਇਹ ਤਾਂ ਚੰਗੀ ਗੱਲ ਹੈ, ਪਰ ਇੰਨੀ ਭਿਆਨਕ ਗਰਮੀ ਵਿੱਚ ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ ਕਿ ਆਮ ਲੋਕ ਆਪਣਾ ਬਚਾਅ ਕਿਵੇਂ ਕਰਨ?
ਹਾਂਜੀ, ਦੇਖੋ, ਸਭ ਤੋਂ ਪਹਿਲੀ ਤੇ ਸਭ ਤੋਂ ਜ਼ਰੂਰੀ ਗੱਲ ਹੈ, ਪਾਣੀ ਦੀ ਕਮੀ ਨਾ ਹੋਣ ਦਿਓ। ਖੂਬ ਪਾਣੀ ਪੀਓ। ਸਿਰਫ ਪਾਣੀ ਹੀ ਨਹੀਂ, ਲੱਸੀ, ਨਿੰਬੂ ਪਾਣੀ ਜਾਂ ਫਿਰ O R S ਦਾ ਘੋਲ।
O R S ਕਿਉਂ ਜ਼ਰੂਰੀ ਹੈ?
ਦੇਖੋ, ਜਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਨਾ, ਖਾਸ ਕਰਕੇ ਪੰਤਾਲੀ ਡਿਗਰੀ ਤੋਂ ਉੱਪਰ, ਤਾਂ ਪਸੀਨੇ ਨਾਲ ਸਿਰਫ ਪਾਣੀ ਨਹੀਂ, ਸਰੀਰ ਦੇ ਜ਼ਰੂਰੀ ਨਮਕੀਨ ਤੱਤਵ ਵੀ ਨਿਕਲ ਜਾਂਦੇ ਨੇ। O R S ਜਾਂ ਨਮਕ ਚੀਨੀ ਦਾ ਘੋਲ ਉਸ ਦੀ ਪੂਰਤੀ ਕਰਦਾ ਹੈ। ਇਹ ਬਹੁਤ ਜ਼ਰੂਰੀ ਹੈ ਜੀ।
ਠੀਕ ਹੈ, ਤੇ ਬਾਹਰ ਨਿਕਲਣ ਬਾਰੇ ਕੀ ਖਿਆਲ ਹੈ?
ਜਿੰਨਾ ਹੋ ਸਕੇ ਸਿਖਰ ਦੁਪਹਿਰ, ਮਤਲਬ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਬਾਹਰ ਜਾਣ ਤੋਂ ਬਚੋ। ਜੇ ਜਾਣਾ ਹੀ ਪਵੇ ਤਾਂ ਹਲਕੇ ਰੰਗ ਦੇ ਢਿੱਲੇ ਢਾਲੇ ਕੱਪੜੇ ਪਾਓ, ਸਿਰ ਢੱਕ ਕੇ ਰੱਖੋ, ਟੋਪੀ, ਪਰਨਾ, ਚੁੰਨੀ, ਕੁਝ ਵੀ, ਛਤਰੀ ਤੇ ਐਨਕਾਂ ਦੀ ਵਰਤੋਂ ਕਰੋ।
ਹੂੰ।
ਤੇ ਖਾਸ ਕਰਕੇ ਬੱਚਿਆਂ, ਬਜ਼ੁਰਗਾਂ ਤੇ ਜਿਹੜੇ ਲੋਕ ਪਹਿਲਾਂ ਹੀ ਕਿਸੇ ਬਿਮਾਰੀ ਨਾਲ ਅ, ਜੂਝ ਰਹੇ ਨੇ, ਉਹਨਾਂ ਦਾ ਬਹੁਤ ਖਿਆਲ ਰੱਖਣ ਦੀ ਲੋੜ ਹੈ। ਜੇ ਲੱਗੇ ਕਿ ਸਿਰ ਦਰਦ ਹੋ ਰਿਹਾ ਹੈ, ਚੱਕਰ ਆ ਰਹੇ ਨੇ, ਘਬਰਾਹਟ ਹੋ ਰਹੀ ਹੈ, ਤਾਂ ਬਿਲਕੁਲ ਦੇਰ ਨਾ ਕਰੋ, ਡਾਕਟਰ ਨੂੰ ਮਿਲੋ।
ਤੇ ਕਿਸਾਨਾਂ ਲਈ ਕੋਈ ਖਾਸ ਸਲਾਹ?
ਹਾਂਜੀ, ਕਿਸਾਨ ਭਰਾਵਾਂ ਨੂੰ ਇਹੀ ਸਲਾਹ ਹੈ ਕਿ ਫਸਲਾਂ ਨੂੰ ਪਾਣੀ ਜੇ ਹੋ ਸਕੇ ਤਾਂ ਸ਼ਾਮ ਨੂੰ ਜਾਂ ਰਾਤ ਵੇਲੇ ਲਗਾਉਣ। ਇਸ ਨਾਲ ਪਾਣੀ ਦੀ ਬਚਤ ਹੁੰਦੀ ਹੈ, ਕਿਉਂਕਿ ਭਾਫ ਬਣ ਕੇ ਘੱਟ ਉੱਡਦਾ ਹੈ।
ਠੀਕ ਹੈ ਜੀ। ਤਾਂ ਕੁੱਲ ਮਿਲਾ ਕੇ ਸਥਿਤੀ ਇਹ ਹੈ ਕਿ ਉੱਤਰੀ ਭਾਰਤ ਲਈ ਇਹ ਹਫ਼ਤਾ, ਖਾਸ ਕਰਕੇ ਨੌਂ ਤੋਂ ਤੇਰਾਂ ਜੂਨ, ਬਹੁਤ ਹੀ ਗਰਮ ਰਹਿਣ ਵਾਲਾ ਹੈ।
ਬਿਲਕੁਲ।
ਗਿਆਰਾਂ ਤੋਂ ਪੰਦਰਾਂ ਜੂਨ ਦੇ ਆਸ-ਪਾਸ ਮੌਸਮ 'ਚ ਥੋੜਾ ਬਦਲਾਅ, ਮਤਲਬ ਧੂੜ ਭਰੀਆਂ ਹਵਾਵਾਂ ਜਾਂ ਹਲਕੀ ਬਾਰਿਸ਼ ਹੋ ਸਕਦੀ ਹੈ।
ਹਾਂਜੀ, ਕੁਝ ਸੰਭਾਵਨਾ ਹੈ।
ਪਰ ਅਸਲ ਰਾਹਤ ਉਹ ਮਾਨਸੂਨ ਨਾਲ ਹੀ ਆਵੇਗੀ, ਜੋ ਸ਼ਾਇਦ ਮਹੀਨੇ ਦੇ ਦੂਜੇ ਅੱਧ 'ਚ ਪਹੁੰਚੇ।
ਬਿਲਕੁਲ। ਇਸ ਦੌਰਾਨ ਸਾਵਧਾਨੀ ਵਰਤਣਾ ਤੇ ਮੌਸਮ ਵਿਭਾਗ ਦੀਆਂ ਸੂਚਨਾਵਾਂ ਤੇ ਨਜ਼ਰ ਰੱਖਣਾ, ਇਹੀ ਸਭ ਤੋਂ ਜ਼ਰੂਰੀ ਹੈ ਜੀ। ਪਰ ਇਹ ਸਾਵਧਾਨੀਆਂ ਤਾਂ ਫੌਰੀ ਰਾਹਤ ਲਈ ਨੇ ਨਾ। ਇਹ ਸਾਰੀ ਸਥਿਤੀ ਸਾਨੂੰ ਇੱਕ ਵੱਡੇ ਸਵਾਲ ਵੱਲ ਵੀ ਲੈ ਕੇ ਜਾਂਦੀ ਹੈ।
ਅੱਛਾ, ਉਹ ਕੀ ਜੀ?
ਦੇਖੋ, ਜਿਹੜੀਆਂ ਰਿਪੋਰਟਾਂ ਆਪਾਂ ਦੇਖ ਰਹੇ ਹਾਂ, ਉਹ ਦੱਸਦੀਆਂ ਨੇ ਕਿ ਇਹ ਜਿਹੜੀਆਂ ਅੱਤ ਦੀ ਗਰਮੀ ਦੀਆਂ ਘਟਨਾਵਾਂ ਨੇ, ਖਾਸ ਕਰਕੇ ਉਹ ਸਥਿਤੀ ਜਦੋਂ ਗਰਮੀ ਦੇ ਨਾਲ ਹਵਾ 'ਚ ਨਮੀ ਵੀ ਬਹੁਤ ਜ਼ਿਆਦਾ ਹੋਵੇ, ਜਿਸ ਨੂੰ ਵੈਟ ਬਲਬ ਤਾਪਮਾਨ ਕਹਿੰਦੇ ਨੇ।
ਹਾਂਜੀ, ਸੁਣਿਆ ਹੈ ਇਸ ਬਾਰੇ।
ਉਹ ਸਰੀਰ ਲਈ ਬਹੁਤ ਖਤਰਨਾਕ ਹੁੰਦੀ ਹੈ, ਕਿਉਂਕਿ ਉਸ ਹਾਲਤ ਵਿੱਚ ਪਸੀਨਾ ਸੁੱਕ ਕੇ ਸਰੀਰ ਨੂੰ ਠੰਡਾ ਨਹੀਂ ਕਰ ਪਾਉਂਦਾ।
ਤੇ ਰਿਪੋਰਟਾਂ ਕਹਿੰਦੀਆਂ ਨੇ ਕਿ ਇਹੋ ਜਿਹੀਆਂ ਘਟਨਾਵਾਂ ਜਲਵਾਯੂ ਤਬਦੀਲੀ ਕਰਕੇ ਵਧੇਰੇ ਆਮ ਹੁੰਦੀਆਂ ਜਾ ਰਹੀਆਂ ਨੇ।
ਹਾਂ, ਇਹ ਤਾਂ ਬਹੁਤ ਗੰਭੀਰ ਗੱਲ ਹੈ। ਤਾਂ ਫਿਰ ਅ, ਅੰਤ ਵਿੱਚ ਸੋਚਣ ਵਾਲਾ ਸਵਾਲ ਇਹੀ ਬਣਦਾ ਹੈ ਕਿ ਇਹ ਜਿਹੜਾ ਗਰਮੀ ਦਾ ਤਣਾਅ ਵੱਧ ਰਿਹਾ ਹੈ, ਇਸ ਦਾ ਸਾਡੀ ਖੇਤੀਬਾੜੀ ਤੇ ਕੀ ਅਸਰ ਪਵੇਗਾ?
ਹਾਂਜੀ, ਤੇ ਖਾਸ ਕਰਕੇ ਉਹਨਾਂ ਮਜ਼ਦੂਰਾਂ ਤੇ ਜਿਹੜੇ ਬਾਹਰ ਕੰਮ ਕਰਦੇ ਨੇ, ਉਹਨਾਂ ਦੀ ਸਿਹਤ, ਉਹਨਾਂ ਦੀ ਰੋਜ਼ੀ ਰੋਟੀ।
ਤੇ ਸਮੁੱਚੇ ਤੌਰ ਤੇ ਸਾਡੇ ਇਸ ਖਿੱਤੇ ਦੇ ਭਵਿੱਖ ਤੇ ਇਸ ਦਾ ਕੀ ਲੰਬੇ ਸਮੇਂ ਦਾ ਅਸਰ ਹੋਵੇਗਾ, ਇਸ ਬਾਰੇ ਸਾਨੂੰ ਸਾਰਿਆਂ ਨੂੰ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ।
ਬਿਲਕੁਲ ਜੀ।